ਗੁੱਡ ਮਾਰਨਿੰਗ ਮਿੱਤਰੋ, ਆਪਾਂ ਨੇ ਤਾਂ ਮੈਸਾਂ ਬਾਹਰ ਬੰਨਤੀਆਂ, ਸਾਰਾ ਕੁਝ ਕੰਪਲੀਟ ਕਰਤਾ। ਹੁਣ ਚੱਲਦੇ ਹਾਂ ਆਪਾਂ ਲਹਿਰੇ। ਲੈ ਮਿੱਤਰੋ, ਆਪਾਂ ਆ ਜਾਂਦੇ ਹਾਂ ਕਿ ਚੰਡੀਗੜ੍ਹ, ਜੋ ਕਿ ਲਹਿਰਾ ਵੀ ਚੰਡੀਗੜ੍ਹ ਬਣਿਆ ਪਿਆ। ਦੇਖੋ ਤੁਸੀਂ ਬਿਲਡਿੰਗਾਂ।
ਆਪਣੇ ਘਰ ਦੇ ਮੇਨ ਗੇਟ ਦਾ ਜਿੰਦਾ ਹੋ ਰਿਹਾ ਖਰਾਬ, ਫਿਰ ਆਪਾਂ ਦੇਖਦੇ ਹਾਂ ਲੌਕ।
ਚੱਲ ਪੈਂਦੇ ਹਾਂ ਮਿੱਤਰੋ ਆਪਾਂ ਘਰ ਵੱਲ ਨੂੰ, ਜੋ ਕਿ ਆਪਾਂ ਉੱਥੇ ਜਾਣਾ ਤੇ ਕੰਮ ਸੀ ਆਪਾਂ ਨੂੰ। ਹੁਣ ਚੱਲਦੇ ਹਾਂ ਘਰ ਨੂੰ। ਲੈ ਮਿੱਤਰੋ, ਆਪਾਂ ਨੇ ਚੱਕਿਆ ਸਟਾਕ ਦੁਕਾਨ ਤੋਂ, ਹੁਣ ਚੱਲ ਪੈਂਦੇ ਆਪਾਂ ਘਰ ਵੱਲ ਨੂੰ। ਮੌਸਮ ਦੇਖੋ, ਵਾਹ ਵਾਹ ਬੱਦਲ। ਫਿਰ ਆ ਜਾਂਦੇ ਆਪਾਂ ਖੇਤ, ਜੋ ਇੱਥੇ ਮੋਟਰ ਚੱਲ ਰਹੀ ਹੁੰਦੀ ਹੈਗੀ, ਬਾਣ 'ਚ ਪਾਣੀ ਛੱਡਿਆ ਹੁੰਦਾ ਹੈਗਾ। ਫਿਰ ਵੇਖਦੇ ਹਾਂ ਕਿੰਨਾ ਕੁ ਰਮ ਗਿਆ।
ਫਿਰ ਆਪਾਂ ਨੇ ਚੱਕਿਆ ਮੋਟਰਸਾਈਕਲ ਲਹਿਰੇ ਚ ਆ ਟਰੈਕਟਰ ਲੈਣ। ਆਪਾਂ ਆ ਜਾਂਦੇ ਪਰਲੇ ਦੇ ਪੈਟਰੋਲ ਪੰਪ ਤੇ ਟਰੈਕਟਰ ਲੈਣ।
ਲੈ ਮਿੱਤਰੋ, ਮੈਸਾਂ ਮੂਸਾਂ ਦਾ ਕਰਤਾ ਕੰਪਲੀਟ ਆਪਾਂ ਨੇ, ਨਹੀਂ ਸੁਣੀ ਵੀ ਕਰਤੀ। ਓਕੇ, ਚਲੋ ਜੀ, ਹੁਣ ਮਿਲਦੇ ਹਾਂ ਕੱਲ ਦੇ ਵਲੌਗ ਤੇ।